ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੀ ਤੇ ਸਾਡੇ ਐਮਐਲਏ ਸਾਹਿਬ ਜੀ, ਸਾਰੇ ਜੋ ਵੀ ਟੀਮ ਆ ਸਾਡੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰੀਆ। ਅਸੀਂ ਜੋ ਆਪਣੇ ਵਾਰਡ ਦੇ ਕੰਮ ਨੇ, ਭੀਖੀ ਦੇ ਕੰਮ ਨੇ, ਪੂਰੇ ਸਹਿਯੋਗ ਨਾਲ ਕਰਾਂਗੇ ਜੀ। ਐਮਐਲਏ ਸਾਹਿਬ ਦੇ ਨਾਲ ਸਾਰੀ ਟੀਮ ਨੇ ਰਲ ਕੇ ਕੰਮ ਕਰਨਾ, ਭੀਖੀ ਦਾ ਵਧੀਆ ਕੰਮ ਕਰਾਂਗੇ ਜੀ, ਇੱਕ ਨੰਬਰ ਕੰਮ ਕਰਨਾ ਜੀ। ਅਸੀਂ ਕੋਈ ਸਾਡੇ 'ਚ ਉਧਰ ਉਧਰ ਮਤਭੇਦ ਨਹੀਂ ਹੋਣਾ ਜੀ, ਅਸੀਂ ਇੱਕ ਹੋ ਕੇ ਕੰਮ ਕਰਨਾ ਜੀ ਸਾਰੇ। ਸ਼ੁਕਰੀਆ ਜੀ, ਧੰਨਵਾਦ।
ਅੱਜ ਨਗਰ ਪੰਚਾਇਤ ਭੀਖੀ ਦੀ ਚੋਣ ਹੋਈ ਹੈ ਪ੍ਰਧਾਨ ਦੀ, ਕੀ ਸਾਰਾ ਪ੍ਰੋਸੈਸ ਰਿਹਾ ਜੀ, ਕਿਸ ਤਰ੍ਹਾਂ ਇਹ ਸਾਰੀ ਚੋਣ ਹੋਈ?
ਹਾਂਜੀ, ਨਗਰ ਕੌਂਸਲ, ਨਗਰ ਪੰਚਾਇਤ ਭੀਖੀ ਦੀ ਚੋਣ ਹੋਈ ਹੈ। ਮੈਂ ਬੜਾ ਧੰਨਵਾਦੀ ਹਾਂ ਸਾਰੇ ਭੀਖੀ ਵਾਸੀਆਂ ਦਾ ਪਹਿਲਾਂ, ਉਸ ਤੋਂ ਬਾਅਦ ਜਿਹੜੇ ਸਾਰੇ ਐਮਸੀ ਸਾਹਿਬਾਨ ਦਾ। 13 ਦੇ 13 ਵਾਰਡ ਦੇ ਐਮਸੀ ਸਾਹਿਬਾਨ ਨੇ ਸਰਬਸੰਮਤੀ ਨਾਲ ਭੈਣ ਸੁਖਪ੍ਰੀਤ ਕੌਰ ਨੂੰ ਜਿਹੜਾ ਪ੍ਰਧਾਨ ਨਗਰ ਪੰਚਾਇਤ ਭੀਖੀ ਚੁਣਿਆ ਔਰ ਸਾਡੇ ਦੋ ਵਾਈਸ ਪ੍ਰਧਾਨ ਚੁਣੇ ਨੇ, ਪੱਪੀ ਸਿੰਘ ਤੇ ਪਰਵਿੰਦਰ ਗੋਰਾ ਜੀ, ਜਿਹੜੇ ਵਾਰਡ ਨੰਬਰ 10 ਤੇ 8 ਤੋਂ ਐਮਸੀ ਸਾਹਿਬਾਨ ਨੇ। ਔਰ ਸਾਰੇ ਜਿਹੜੀਆਂ ਚੋਣ ਹੈ ਪੂਰੀ ਮਤਲਬ ਸਰਬਸੰਮਤੀ ਨਾਲ ਹੋਈ ਹੈ, ਸਾਨੂੰ ਬੜੀ ਖੁਸ਼ੀ ਹੈ। ਔਰ ਮੈਂ ਆਸ ਕਰਦਾ ਜਿਸ ਇਕਸੁਰਤਾ ਨਾਲ, ਜਿਸ ਇਕਜੁੱਟਤਾ ਨਾਲ ਅੱਜ ਇਹ ਚੋਣ ਹੋਈ ਹੈ, ਆਉਣ ਵਾਲੇ ਸਮੇਂ 'ਚ ਭੀਖੀ ਦੀ ਤਰੱਕੀ ਲਈ, ਇਸ ਏਰੀਏ ਦੀ ਤਰੱਕੀ ਲਈ ਇਹ ਸਾਰੇ ਐਮਸੀ ਸਾਹਿਬਾਨ ਸਾਡੀ ਸਰਕਾਰ ਨਾਲ ਮਿਲ ਕੇ ਇਸੇ ਤਰ੍ਹਾਂ ਹੀ ਕੰਮ ਕਰਨਗੇ, ਭੀਖੀ ਵਾਸੀਆਂ ਦੇ ਸਹਿਯੋਗ ਨਾਲ ਇਸ ਤਰ੍ਹਾਂ ਕੰਮ ਕਰਨਗੇ, ਤਾਂ ਜੋ ਭੀਖੀ ਦੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਕੁਝ ਅਟਕੇ ਹੋਏ ਕੰਮ ਨੇ, ਤਰੱਕੀ ਦੇ ਜਿਹੜੇ ਰਸਤੇ ਹੈ, ਉਹ ਆਪਾਂ ਲੱਭ ਕੇ ਉਹਨਾਂ ਨੂੰ ਇੱਕ ਭੀਖੀ ਨੂੰ ਇੱਕ ਵਧੀਆ ਸ਼ਹਿਰ ਬਣਾ ਸਕੀਏ।
ਐਮਐਲਏ ਸਾਹਿਬ, ਗੱਲ ਇਹ ਹੈ ਵੀ 22 ਮਹੀਨੇ ਹੋ ਗਏ ਇਹ ਪ੍ਰਸ਼ਾਸਕੀ ਪ੍ਰਬੰਧ ਚ ਰਹੀ ਹੈ ਨਗਰ ਪੰਚਾਇਤ ਭੀਖੀ। ਇਸ ਦਰਮਿਆਨ ਇੱਥੇ ਫੰਡਸ ਦੀ ਬਹੁਤ ਵੱਡੀ ਕਮੀ ਰਹੀ ਹੈ, ਇਹ ਕਹਿ ਲਓ ਵੀ ਕੰਮ ਹੀ ਨਹੀਂ ਹੋਇਆ। ਤਾਂ ਹੁਣ ਆਉਣ ਵਾਲੇ ਟਾਈਮ 'ਚ ਤੁਹਾਡੀ ਐਜ਼ ਵਿਧਾਇਕ ਕੀ ਉਹ ਰਹੂਗੀ ਭੀਖੀ ਨੂੰ?
ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਕੁਝ ਜਿਹੜੀਆਂ ਸੀਗੀਆਂ ਇਹ ਆਬਸਟੈਕਲਸ ਸੀ, ਜਿਹਦੇ ਕਰਕੇ ਅਸੀਂ ਕੁਝ ਕਰਨਾ ਚਾਹੁੰਦੇ ਸੀ, ਕਿਉਂਕਿ ਕੁਝ ਜਿਹੜੇ ਕੰਮ ਸਾਡੇ ਅਧੀਨ ਸੀਗੇ ਕਿ ਅਸੀਂ ਕਰ ਸਕਦੇ ਸੀ, ਉਹ ਕਰਵਾਏ ਵੀ ਨੇ, ਭਾਵੇਂ ਉਹ ਰੋਡਸ ਦੇ ਬਣਾਉਣ ਵਾਲਾ ਸੀ। ਪਰ ਹੁਣ ਜੋ ਸੀਵਰੇਜ ਦਾ ਇਸ਼ੂ ਹੈ, ਜੋ ਸੜਕਾਂ ਦਾ ਇਸ਼ੂ ਹੈ, ਜੋ ਪਾਣੀ ਦਾ, ਪੀਣ ਵਾਲੇ ਪਾਣੀ ਦਾ ਇਸ਼ੂ ਹੈ, ਜਿਹੜੇ ਜਿਹੜੇ ਏਰੀਆ 'ਚ ਨਹੀਂ ਗਿਆ, ਉਹ ਸਾਰਾ ਜਿਹੜਾ ਅਸੀਂ ਹੈ। ਬਾਕੀ ਜਿਹੜੇ ਵੀ ਭੀਖੀ ਦੇ ਕੰਮ ਹੈ, ਮੈਨੂੰ ਲੱਗਦਾ ਵੀ ਕੋਈ ਬਹੁਤ ਵੱਡਾ ਉਹ ਇਸ਼ੂ ਨਹੀਂ ਹੈਗਾ। ਜਿਸ ਤਰੀਕੇ ਨਾਲ ਸਾਡੀ ਇਹ ਨਗਰ ਪੰਚਾਇਤ ਸਾਰੀ ਅੱਜ ਬਣੀ ਹੈ, ਮਤਲਬ ਮੈਨੂੰ ਲੱਗਦਾ ਵੀ ਬਹੁਤ ਜਲਦੀ, ਕਿਉਂਕਿ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗੇ ਸਰਕਾਰ ਵੱਲੋਂ, ਔਰ ਸਾਰੀ ਇਕਸੁਰਤਾ ਨਾਲ ਅਸੀਂ ਵਧੀਆ ਤਰੀਕੇ ਨਾਲ ਭੀਖੀ ਦੀ ਤਰੱਕੀ ਵੱਲ ਕੰਮ ਕਰਾਂਗੇ।
ਸਰ, ਇੱਕ ਇਹ ਹੈ ਵੀ ਭੀਖੀ ਦੇ ਜਿਹੜੇ ਨੰਬਰੀ ਛੱਪੜ ਨੇ, ਉਹਨਾਂ ਦੀ ਕਰੀਬ 241 ਕਨਾਲ ਤੋਂ ਉੱਤੇ ਦੀ ਜਗ੍ਹਾ ਹੈ ਉਹ, ਪਰੰਤੂ ਬਦਕਿਸਮਤੀ ਨਾਲ ਉਹ ਸਾਰੇ ਨਜਾਇਜ਼ ਕਬਜ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਤੇ ਹੋ ਵੀ ਰਹੇ ਨੇ, ਨਿਰੰਤਰ ਹੋ ਰਹੇ ਨੇ। ਉਹਨੂੰ ਰੋਕਣ ਲਈ ਤੁਹਾਡੀ ਕੀ?
ਬਿਲਕੁਲ ਜੀ, ਨਿਸ਼ਾਨਦੇਹੀਆਂ ਕਰਾਵਾਂਗੇ। ਜਿਹੜੀ ਕੋਈ ਨਜਾਇਜ਼ ਕਬਜ਼ੇ ਹੋਣਗੇ ਜਿਹੜੇ ਛੱਪੜਾਂ ਤੇ, ਉਹ ਸਾਰੇ ਅਸੀਂ ਰਲ ਮਿਲ ਕੇ, ਤੁਹਾਡਾ ਸਾਰਿਆਂ ਦਾ ਸਾਨੂੰ ਸਹਿਯੋਗ ਚਾਹੀਦਾ, ਖਾਸ ਕਰਕੇ ਪ੍ਰੈਸ ਦਾ, ਕਿਉਂਕਿ ਇਹ ਉਸ ਸਮੇਂ ਹੁੰਦਾ ਤਾਂ ਲੋਕਾਂ ਨੂੰ ਸਾਥ ਦੇਣਾ ਚਾਹੀਦਾ। ਕਈ ਵਾਰੀ ਕੋਈ ਸਾਡੇ ਮਿਲਣ ਵਾਲੇ ਆ, ਦੋਸਤ ਮਿੱਤਰ ਹੈ, ਕਿਸੇ ਨੇ ਥੋੜਾ ਬਹੁਤਾ ਉਹ ਕੀਤਾ ਹੁੰਦਾ, ਤਾਂ ਉਹ ਸਾਰੇ ਕਈ ਵਾਰੀ ਸਿਸਟਮ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਉਹ ਪੋਲੀਟੀਕਲ ਜਿਹੜੀ ਰਾਜਨੀਤਿਕ ਹੈ, ਉਹਦੇ ਮਤਲਬ ਲੜਾਈ ਦੀ ਭੇਟ ਚੜ ਜਾਂਦੀਆਂ ਨੇ। ਇਹ ਜਿਹੇ ਕਾਰਵਾਈਆਂ ਅਸੀਂ ਸ਼ੁਰੂ ਕਰਦੇ ਹਾਂ, ਪਰ ਜੇ ਤੁਸੀਂ ਸਾਰੇ ਨਾਲ ਸ਼ਹਿਰ ਦੀ ਤਰੱਕੀ ਲਈ ਕਰੋਗੇ ਤਾਂ ਅਸੀਂ ਜ਼ਰੂਰ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਆਉਣ ਵਾਲੇ ਸਮੇਂ 'ਚ ਲਾਵਾਂਗੇ।
ਇੱਕ ਸੂਬਾ ਸਰਕਾਰ ਵੱਲੋਂ ਲਾਇਬ੍ਰੇਰੀ ਮਨਜ਼ੂਰ ਹੋਈ ਹੋਈ ਹੈ।
ਹਾਂ ਬਿਲਕੁਲ ਜੀ, ਉਹ ਕਰਾਂਗੇ।
ਉਹ ਨਿਸ਼ਾਨਦੇਹੀ ਕੀਤੀ ਸੀ ਉੱਤੇ ਬੋਰਡ ਲਾਤਾ।
ਨਹੀਂ ਨਹੀਂ ਨਹੀਂ, ਕਰਾਂਗੇ, ਬਿਲਕੁਲ ਕਰਾਂਗੇ ਜੀ, ਹੁਣੀ ਧਿਆਨ ਚ ਆਇਆ।